ਅੱਜ ਸ਼੍ਰੋਮਣੀ ਅਕਾਲੀ ਦੱਲ(ਅੰਮ੍ਰਿਤਸਰ) ਦੇ ਉਮੀਦਵਾਰ ਜਥੇਦਾਰ ਬਲਦੇਵ ਸਿੰਘ ਗਗੜਾ ਵੱਲੋਂ ਫਰੀਦਕੋਟ ਦੇ ਜ਼ਿਲ੍ਹਾ ਚੋਣ ਅਧਿਕਾਰੀ ਦੇ ਦਫ਼ਤਰ ਵਿੱਚ ਜਾ ਕੇ ਨਾਮਜ਼ਦਗੀ ਫਾਰਮ ਭਰੇ ਗਏ। ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਬੀਬੀ ਮਨਜੀਤ ਕੌਰ ਗਗੜਾ, ਜਥੇਦਾਰ ਬਲਰਾਜ ਸਿੰਘ ਖਾਲਸਾ ਜ਼ਿਲ੍ਹਾ ਪ੍ਰਧਾਨ ਮੋਗਾ, ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ ਢੁੱਡੀ ਤੋਂ ਇਲਾਵਾ ਜਥੇਦਾਰ ਬਲਦੇਵ ਸਿੰਘ ਗਗੜਾ ਦੇ ਸੁਪੁੱਤਰ ਜਗਜੀਤ ਸਿੰਘ ਗਗੜਾ ਵੀ ਹਾਜ਼ਰ ਰਹੇ। ਇਹਨਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦੱਲ(ਅੰਮ੍ਰਿਤਸਰ) ਦੇ ਪੰਥਕ ਆਗੂ ਵੀ ਹਾਜ਼ਰ ਸਨ। ਇਸ ਮੌਕੇ ਬਲਦੇਵ ਸਿੰਘ ਗਗੜਾ ਵੱਲੋਂ ਕਾਗਜ਼ ਭਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਲੋਕ ਸਭਾ ਦੀ ਇੱਕ ਸੀਟ ਨੂੰ ਭਰਨ ਦੇ ਲਈ ਉਮੀਦਵਾਰ ਵਜੋਂ ਨਾਮਜ਼ਦ ਵਜੋਂ ਨਾਮਜ਼ਦ ਕੀਤੇ ਜਾਣ ਤੋਂ ਬਾਅਦ ਪਰਮਾਤਮਾ ਦੇ ਨਾਂ ਤੇ ਸਹੁੰ ਖਾਂਦੀ ਹਾਂ, ਵਿਸ਼ਵਾਸ ਦਿਵਾਉਂਦੀ ਹਾਂ ਕਿ ਭਾਰਤ ਦੇ ਸੰਵਿਧਾਨ।
ਸਭ ਤੋਂ ਪਹਿਲਾਂ ਤਾਂ ਆਈ ਹੋਈ ਪਾਰਟੀ ਦਾ ਅਤੇ ਮੇਰੇ ਅਹੁਦੇਦਾਰ ਜਥੇਦਾਰ ਸਾਹਿਬਾਨਾਂ ਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਡੀ ਸਰਕਾਰ ਆਉਂਦੀ ਆ, ਅਸੀਂ ਜਿੱਤਦੇ ਹਾਂ, ਸਾਡਾ ਪਹਿਲਾ ਮਤਾ ਜਿਹੜਾ ਉਹ ਨੌਜਵਾਨਾਂ ਦਾ, ਕਿਸਾਨੀ ਦਾ, ਗ੍ਰੰਥ ਦਾ ਤੇ ਪੰਥ ਦਾ ਹੋਊਗਾ।
ਹਾਂਜੀ। ਹਾਂਜੀ।
ਅੱਜ ਇਹ ਜਿਹੜੀਆਂ ਸਰਕਾਰਾਂ ਗਈਆਂ, ਇਹਨਾਂ ਨੇ ਵੱਡੇ ਵੱਡੇ ਸਾਡੇ ਨਾਲ ਵਾਅਦੇ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਦਵਾਤਾ।
ਹਾਂਜੀ।
ਤਿੰਨ ਸੌ ਬਾਈ ਅਠਾਈ ਸਰੂਪ ਨਹੀਂ ਇੱਥੇ ਆ ਰਹੇ, ਕਿੱਥੇ ਆ? ਇਹ ਰਾਜ ਕਰਨ ਦੇ ਲਾਇਕ ਨਹੀਂ ਸੀਗੇ। ਸਾਡੇ ਨੌਜਵਾਨ ਅੱਜ ਜਿਹੜੇ ਮਰ ਰਹੇ ਆ, ਚਿੱਟਾ ਤੇ ਸਮੈਕ ਇਹਨੂੰ ਨਸ਼ਾ ਕਹਿ ਰਹੇ ਹੋ, ਇਹ ਜ਼ਹਿਰ ਵੰਡੀ ਜਾ ਰਹੀ ਆ। ਸਾਡੀ ਪਾਰਟੀ ਹੋਂਦ ਵਿੱਚ ਆਉਂਦੀ ਆ, ਅਸੀਂ ਪਿੰਡਾਂ ਦੇ ਵਿੱਚ ਚਿੱਟਾ ਸਮੈਕ ਨਹੀਂ ਵਿਕਣ ਦਿਆਂਗੇ। ਸੋ ਸਾਡੀ ਇਹ ਪਾਰਟੀ ਦਾ ਪਹਿਲਾ ਗ੍ਰੰਥ, ਪੰਥ, ਕਿਸਾਨ ਜੋ ਅੱਜ ਰੁਲ ਰਹੇ ਆ ਨਾ ਬਾਰਡਰਾਂ ਤੇ, ਅਸੀਂ ਇਹਨਾਂ ਨੂੰ ਰੁਲਣ ਨਹੀਂ ਦੇਵਾਂਗੇ। ਅਜੀ ਆ ਕਿਸਾਨ ਖੜੇ ਮੇਰੇ ਨਾਲ, ਆ ਸਾਰੇ ਕਿਸਾਨ ਖੜੇ ਆ, ਇੱਕੋ ਇੱਕ ਮੈਂ ਇਹਨਾਂ ਦਾ ਝਾੜੂਦਾਰ ਸੇਵਾਦਾਰ ਆ।
ਜੀ। ਅੱਛਾ।
ਮੈਂ ਇਹਨਾਂ ਨੂੰ ਮੂਹਰੇ ਲਾ ਕੇ ਤੇ ਜਿਹੜੇ ਇਹਨਾਂ ਦੇ ਮਤੇ ਹੋਣਗੇ ਤੇ ਪਾਰਲੀਮੈਂਟ ਦੇ ਵਿੱਚ ਮੈਂ ਜਾ ਕੇ ਗੂੰਜਾਂ ਪਵਾਉਂਗਾ।
ਅਸੀਂ ਤਾਂ ਜੀ ਇਹੀ ਮਹਿਸੂਸ ਕਰਦੇ ਵੀ ਅਸੀਂ ਕੌਮ ਦੀ ਸੇਵਾ ਕਰਾਂਗੇ। ਹਾਂਜੀ, ਉਹਨਾਂ ਦਾ ਪੂਰਾ ਪੂਰਾ ਧਿਆਨ ਰੱਖਾਂਗੇ।
ਵੱਲੋਂ।
ਹਾਂਜੀ, ਪੂਰੀ ਪੂਰੀ ਉਮੀਦ ਹੈਗੀ ਬੱਚੇ।